Amritsar 'ਚ ਇੱਕ ਵਾਰ ਫਿਰ ਗੈਂਗ:ਸਟਰ ਅਤੇ ਪੁਲਿਸ ਵਿਚਕਾਰ ਹੋਇਆ ਐਨਕਾਊਂਟਰ। ਗੈਂਗ:ਸਟਰ ਵੱਲੋਂ ਘਾਤ ਲਗਾ ਕੇ ਪੁਲਿਸ ਉੱਪਰ ਫਾਇਰਿੰਗ ਦੀ ਕੀਤੀ ਕੋਸ਼ਿਸ਼, ਪੁਲਿਸ ਵੱਲੋਂ ਜਵਾਬੀ ਫਾਇਰਿੰਗ 'ਚ ਗੈਂਗ:ਸਟਰ ਹੋਇਆ ਜ਼ਖਮੀ। Amritsar ਵਿੱਚ ਇੱਕ ਵਾਰ ਫਿਰ ਗੈਂਗ:ਸਟਰ ਅਤੇ ਪੁਲਿਸ ਵਿਚਕਾਰ ਫਾਇਰਿੰਗ ਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਇਸ ਸੰਬੰਧੀ ਸੀਪੀ ਗੁਰਪ੍ਰੀਤ ਸਿੰਘ ਭੁੱਲਰ ਨੇ ਜਾਣਕਾਰੀ ਦਿੰਦੇ ਦੱਸਿਆ ਕਿ Amritsar ਦਾਣਾ ਮੰਡੀ ਭਗਤਾਂਵਾਲਾ Amritsar ਨਜ਼ਦੀਕ ਇੱਕ ਗੈਂਗ:ਸਟਰ ਵੱਲੋਂ ਘਾਤ ਲਗਾ ਕੇ ਪੁਲਿਸ ਉੱਪਰ ਹਮਲਾ ਕੀਤਾ ਗਿਆ ਅਤੇ ਪੁਲਿਸ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ ਅਤੇ ਇਸ ਦੌਰਾਨ ਮੁਲਜ਼ਮ ਵਿਕਰਮਜੀਤ ਸਿੰਘ, ਜੋ ਪਹਿਲਾਂ ਵੀ ਪੁਲਿਸ ਫਾਇਰਿੰਗ ਮਾਮਲੇ ਵਿੱਚ ਲੋੜੀਂਦਾ ਸੀ, ਫਾਇਰਿੰਗ ਦੌਰਾਨ ਜ਼ਖਮੀ ਹੋ ਗਿਆ। ਉਹਨਾਂ ਦੱਸਿਆ ਕਿ ਜਦ ਮੁਲਜ਼ਮ ਵੱਲੋਂ ਗੋਲੀ ਚਲਾਈ ਗਈ ਤਾਂ ਏਐਸਆਈ ਸਕੱਤਰ ਸਿੰਘ ਨੇ ਆਪਣੇ ਬਚਾਅ ਕਰਦਿਆਂ ਜਵਾਬੀ ਫਾਇਰਿੰਗ ਕੀਤੀ, ਜਿਸ ਵਿੱਚ ਮੁਲਜ਼ਮ ਦੇ ਲੱਤ ਵਿੱਚ ਗੋਲੀ ਲੱਗੀ। ਪੁਲਿਸ ਨੇ ਉਸ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ। ਉਹਨਾਂ ਦੱਸਿਆ ਕਿ ਮੌਕੇ ਤੋਂ ਦੋ ਗੈਰ ਕਾਨੂੰਨੀ ਪਿਸਤੌਲ, ਜਿਸ ਵਿੱਚ ਇੱਕ ਗਲੋਕ ਨੌਂ ਐਮ ਐਮ ਸ਼ਾਮਲ ਹੈ ਅਤੇ ਅੱਠ ਜਿੰਦਾ ਰੌਂਦ ਬਰਾਮਦ ਕੀਤੇ ਹਨ। ਵਿਕਰਮਜੀਤ ਸਿੰਘ ਇੱਕ ਹੋਰ ਮਾਮਲੇ ਵਿੱਚ ਵੀ ਪੁਲਿਸ ਨੂੰ ਲੋੜੀਂਦਾ ਸੀ, ਜਿਸ ਵਿੱਚ ਉਸ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਪੁਲਿਸ ਪਾਰਟੀ ਤੇ ਪਹਿਲਾਂ ਵੀ ਗੋਲੀ ਚਲਾਈ ਸੀ, ਜਿਸ ਦੌਰਾਨ ਇੱਕ ਰਾਹਗੀਰ ਦੀ ਮੌਤ ਹੋ ਗਈ ਸੀ। ਉਸ ਮਾਮਲੇ ਵਿੱਚ ਵਰਤਿਆ ਗਿਆ ਹਥਿਆਰ ਵੀ ਬਰਾਮਦ ਕਰ ਲਿਆ ਗਿਆ ਹੈ।
ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਜਿਹੜੀ ਸਾਡੀ zero tolerance, Amritsar commissioner police ਨੇ ਪਹਿਲਾਂ ਵੀ ਬਹੁਤ ਸਾਰੇ ਗੈਂਗਸਟਰਸ ਤੇ ਡਰੱਗ ਫਰੰਟ ਤੇ ਤੁਹਾਨੂੰ ਪਤਾ ਹੀ ਹੈ ਕਾਫੀ ਰਿਕਵਰੀਜ਼ ਹੋਈਆਂ ਇਲੀਗਲ ਆਰਮਸ ਦੀਆਂ ਔਰ ਕਈ ਗੈਂਗ ਬਸਟ ਹੋਏ ਆ। ਸ਼ੱਕੀ ਪੁਰਸ਼ਾਂ ਦੀ ਜਿਹੜੀ ਚੈਕਿੰਗ, ਉਹਦੇ ਵਿੱਚ ਰੈਗੂਲਰਲੀ ਅਸੀਂ ਚੈਕਿੰਗ ਕਰਦੇ ਹਾਂ। ਕੱਲ੍ਹ ਵੀ ਨਾਕਾਬੰਦੀ ਦੇ ਆਰਡਰ ਸੀਗੇ ਸਾਰੇ ਡਿਸਟ੍ਰਿਕਟ ਦੇ ਵਿੱਚ ਤੇ ਇਹ ਭਗਤਾਂ ਵਾਲੀ ਮੰਡੀ, ਜਿਹੜਾ ਦਾਣਾ ਮੰਡੀ ਹੈ, ਡੰਪ ਵਾਲੀ ਸਾਈਡ ਤੋਂ ਪਰਲੇ ਪਾਸੇ ਤੋਂ ਇੱਕ ਮੋਟਰਸਾਈਕਲ ਸਵਾਰ ਨੂੰ ਜਦੋਂ ਰੋਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਉਹਨਾਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਉਹਨਾਂ ਤੇ ਫਾਇਰ ਕੀਤਾ।
سیلف ڈیفنس دے وچ جیہڑا ایس آئی سکتر سنگھ سی گیٹ حکیماں تھانے دا، اوہنے اپنے نوں ایم ایم جیہڑا سروس پسٹل ہے، اوہدا فائر واپس کیتا، جو کہ اوہدے لیگ دے اتے لگیا۔ کل کیونکہ بارش دے کر کے اوتھے چکڑ وی سیگا، پہلاں motor cycle slip ہویا تے اس توں بعد اوہنوں قابو وی کر لیا گیا۔ اوہدی جیہڑی دوسرا جیہڑا لڑکا ایہدے نال سی، اوہ ونش ہے ایریے دا، اور اک راہ گیر دی اس وچ ڈیتھ وی ہو گئی سی جدوں ایہہ فائر چل رہیا سیگا۔ سو ایہہ مین اکیوزڈ ہے اس کیس دا، جیہدا پچھوکڑ آپاں دیکھیے، بائی سال دی عمر ہے، دسویں پاس ہے تے motor cycle mechanic دا کم کردا ہے۔ جیہڑا Splendor motor cycle ہے، اوہ وی برآمد کیتا گیا اور جیہڑے ویپن نیں، بڑے دونے سوفسٹیکیٹڈ نیں، پر ایہہ پتہ لگیا کہ جیہڑا تیہہ بور دا، جیویں میں تہاڈے نال شیئر کیتا کہ میگزین اوتھے موقعے تے اس دن گر گیا سیگا، جو پولیس ولوں اوتھے برآمد کیتا گیا۔ تاں ہی جیہڑا تیہہ بور دا پسٹل ہے، with out magazine ایہدے کولوں برآمد ہویا۔ C P one A C P Jaspal ji, S H O gate Hakima inspector Manjeet اور ایہہ ساری ٹیم جیہڑی ہے، ایہناں نوں اگے وی ہدایت کیتی ہے کہ پوری ایہنوں ان ڈیپتھ کرن گے، کیونکہ پنج کلو ایڈی وڈی ہیروئن دی کھیپ۔